ਸਤਿ ਸ਼੍ਰੀ ਅਕਾਲ ਪਿਆਰੇ ਸਿੱਖਿਆਰਥੀਓ, ਅੱਜ ਅਸੀਂ ਇੱਕ ਵਾਰ ਫਿਰ ਤੋਂ ਆਏ ਹਾਂ ਸਾਹਿਤ ਦੇ ਮੰਚ SAHITGYAAN MAHASAGAR ਦੇ ਵਿੱਚ। ਅੱਜ ਅਸੀਂ ਸਾਹਿਤ ਸੁਗੰਧੀਆਂ ਦੇ ਕਹਾਣੀ ਭਾਗ ਦੇ ਪਾਠ ਨੰਬਰ 4 ਦੁੱਧ ਦਾ ਛੱਪੜ ਬਾਰੇ ਗੱਲ ਕਰਾਂਗੇ, ਜੋ ਕੁਲਵੰਤ ਸਿੰਘ ਵਿਰਕ ਦੇ ਦੁਆਰਾ ਲਿਖਿਆ ਗਿਆ ਹੈ। ਇਸ ਤੋਂ ਪਹਿਲੇ ਅਸੀਂ ਕੁਲਵੰਤ ਸਿੰਘ ਵਿਰਕ ਦੇ ਜੀਵਨ ਤੇ ਸਰਸਰੀ ਜਿਹੀ ਝਾਤ ਪਾਵਾਂਗੇ। ਕੁਲਵੰਤ ਸਿੰਘ ਵਿਰਕ ਦਾ ਜਨਮ ਹੈ ਜੋ 21 ਮਾਰਚ 1921 ਨੂੰ ਪਿੰਡ ਫੁਲੇਰਨ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ ਵਿੱਚ ਪਿਤਾ ਆਤਾ ਸਿੰਘ ਦੇ ਘਰ ਹੋਇਆ। ਅਗਰ ਗੱਲ ਕੀਤੀ ਜਾਵੇ ਉਹਨਾਂ ਦੀ ਪੜ੍ਹਾਈ ਦੀ, ਤੇ ਉਹਨਾਂ ਨੇ ਪੰਜਵੀਂ ਦੀ ਪੜ੍ਹਾਈ ਨਨਕਾਣਾ ਸਾਹਿਬ ਤੋਂ, ਮੈਟ੍ਰਿਕ ਸ਼ੇਖੂਪੁਰਾ ਤੋਂ, BA SD college Lahore ਤੋਂ ਪ੍ਰਾਪਤ ਕੀਤੀ। MA ਉਹਨਾਂ ਨੇ ਅੰਗਰੇਜ਼ੀ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਕਾਨੂੰਨ ਦੀ ਡਿਗਰੀ ਵੀ ਲਿੱਤੀ। ਇਸ ਤੋਂ ਬਾਅਦ ਉਹ ਫੌਜੀ ਭਰਤੀ ਹੋ ਗਏ ਔਰ ਦੇਸ਼ ਵੰਡ ਦੇ ਦੌਰਾਨ ਉਹਨਾਂ ਦੀ ਜੋ ਡਿਊਟੀ ਹੈ, ਉਹਨਾਂ ਦੀ ਡਿਊਟੀ ਸਾਬਕਾ ਫੌਜੀ ਦੇ ਲਈ ਜੋ ਉਜੜੇ ਸੀ, ਯਾਨੀ ਕਿ 47 ਦੀ ਵੰਡ ਵੇਲੇ, ਉਹਨਾਂ ਦੇ ਮੁੜ ਵਸੇਬੇ ਦੇ ਲਈ ਲਗਾਈ ਗਈ। 24 ਦਸੰਬਰ 1987 ਨੂੰ ਉਹ ਕਿਸੇ ਬਿਮਾਰੀ ਦੇ ਨਾਲ ਇਸ ਸੰਸਾਰ ਛੱਡ ਗਏ, ਅਕਾਲ ਚਲਾਣਾ ਕਰ ਗਏ। ਹੁਣ ਅਗਰ ਆਪਾਂ ਗੱਲ ਕਰੀਏ ਇਹਨਾਂ ਦੀ ਰਚਨਾਵਾਂ ਦੀ, ਛਾਂ ਵੇਲਾ, ਧਰਤੀ ਆਕਾਸ਼, ਤੂੜੀ ਦੀ ਪੰਡ, ਏਕਸ ਕੇ ਅੰਬਾਰਕ, ਦੁੱਧ ਦਾ ਛੱਪੜ, ਗੋਲਾ, ਨਵੇਂ ਲੋਕ, ਆਤਿਸ਼ਬਾਜ਼ੀ, ਇਹ ਉਹਨਾਂ ਦੇ ਕਹਾਣੀ ਸੰਗ੍ਰਹਿ ਨੇ। ਔਰ ਨਵੇਂ ਲੋਕ ਉਹਨਾਂ ਦਾ ਜਿਹੜਾ ਕਹਾਣੀ ਸੰਗ੍ਰਹਿ, ਇਹਦੇ ਲਈ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ। ਹੁਣ ਗੱਲ ਕਰੀਏ ਦੁੱਧ ਦਾ ਛੱਪੜ ਦੀ। ਸਭ ਤੋਂ ਪਹਿਲੇ ਦੇ ਪਾਤਰ ਨੇ ਲਾਲ ਅਤੇ ਦਿਆਲ, ਜੋ ਦੋਨੋਂ ਚਾਚੇ ਤਾਏ ਦੇ ਪੁੱਤਰ ਨੇ। ਹੁਣ ਗੱਲ ਆਂਦੀ ਹੈ ਕਿ ਸ਼ੁਰੂਆਤ ਹੁੰਦੀ ਹੈ ਕਹਾਣੀ ਦੀ ਕਿ ਚਾਚੇ ਤਾਏ ਦਾ ਪੁੱਤਰ ਹੋਣ ਕਰਕੇ ਲਾਲ ਔਰ ਦਿਆਲ ਦੋਨੋਂ ਆਪਸ ਵਿੱਚ ਦੋਨਾਂ ਦਾ ਬੜਾ ਪਿਆਰ ਸੀ ਔਰ ਉਹਨਾਂ ਦੀ ਵਾਹੀ ਵੀ ਇਕੱਠੀ ਸੀ। ਵੈਸੇ ਕਹਿੰਦੇ ਨੇ ਪਿੰਡ ਵਿੱਚ ਅਗਰ ਕੋਈ ਇਕੱਠੇ ਭਰਾ ਰਹਿਣ ਤੇ ਉਹਨਾਂ ਦਾ ਰੋਬ ਤੇ ਅਲੱਗ ਹੀ ਹੁੰਦਾ, ਲੇਕਿਨ ਇੱਧਰ ਅਗਰ ਚਾਚੇ ਤਾਏ ਦੇ ਹੋਣ ਤੇ ਉਹਦਾ ਰੋਬ ਹੋਰ ਵੀ ਵੱਧ ਹੋ ਜਾਂਦਾ ਹੈ, ਕਿਉਂਕਿ ਉਹਨੂੰ ਤਗੜੀ ਤਾਕਤ ਸਮਝਿਆ ਗਿਆ। ਇਹਦੇ ਲਈ ਦੋਨਾਂ ਭਰਾਵਾਂ ਨੂੰ ਕੰਮ ਕਿਸੇ ਤੋਂ ਕਰਵਾਉਣਾ ਮੁਸ਼ਕਿਲ ਨਹੀਂ ਹੁੰਦਾ ਸੀ ਤੇ ਲੋਕ ਇਹਨਾਂ ਦੀ ਇੱਜ਼ਤ ਕਰਦੇ ਸੀ ਔਰ ਇਹਨਾਂ ਦੇ ਕੰਮ ਲੱਗ ਜਾਂਦੇ ਸੀ। ਇਹਨਾਂ ਦੀ ਵਾਹੀ ਇਕੱਠੀ ਸੀ, ਇਸ ਲਈ ਇਹਨਾਂ ਨੇ ਇੱਕ ਕਾਮਾ ਭਾਵ ਇੱਕ ਨੌਕਰ ਟਾਈਪ ਵਿੱਚ ਵੀ ਰੱਖਿਆ ਹੋਇਆ ਸੀ ਜੋ ਖੇਤੀ ਕੰਮ ਕਰਦਾ ਸੀ, ਜਿਹਦੇ ਨਾਲ ਕੀ ਹੁੰਦਾ ਸੀ ਕਿ ਘਰ ਦਾ ਕੰਮ ਵੀ ਵੰਡਿਆ ਜਾਂਦਾ ਸੀ। ਦੋਨੋਂ ਭਰਾ ਖੇਤਾਂ 'ਚ ਕੰਮ ਕਰਦੇ, ਇੱਕ ਭਰਾ ਘਰ ਆ ਕੇ ਕਰ ਲੈਂਦਾ, ਕਿਉਂਕਿ ਇੱਕ ਦੀ ਜਗ੍ਹਾ ਤੇ ਦੂਜਾ ਕਾਮਾ ਸੀ ਤੇ ਉਹਨਾਂ ਨੂੰ ਫਾਇਦਾ ਆ ਜਾਂਦਾ। ਜਿਹੜਾ ਭਰਾ ਘਰ ਰਹਿੰਦਾ ਉਹਦਾ ਨਾਮ ਸੀ ਦਿਆਲ। ਲਾਲ ਪੂਰੇ ਦਿਨ ਖੇਤਾਂ 'ਚ ਲੱਗਿਆ ਰਹਿੰਦਾ, ਕਿਉਂਕਿ ਦਿਆਲ ਦਾ ਕੰਮ ਸੀ ਕਿ ਅਗਰ ਤੂੰ ਘਰ ਰਹਿਣਾ, ਕੋਈ ਛੋਟੀ ਮੋਟੀ ਟੂਟ ਫੂਟ ਹੈ, ਘਰ ਦਾ ਕੰਮ ਹੈ, ਉਹਨਾਂ ਨੂੰ ਦੇਖ, ਲੇਕਿਨ ਦੋਨੋਂ ਘਰਾਂ ਦਾ ਕੰਮ ਦੇਖ। ਲੇਕਿਨ ਇਧਰ ਦਿਆਲ ਕੀ ਹੈ, ਇਸ ਕਹਾਣੀ ਦੇ ਵਿੱਚ ਆਪਣੇ ਘਰ ਦਾ ਕੰਮ ਤਾਂ ਦੇਖਦਾ, ਲੇਕਿਨ ਲਾਲ ਦੇ ਘਰ ਦੇ ਕੰਮ ਉੱਪਰ ਇੰਨਾ ਗੌਰ ਕਰਦਾ ਨਹੀਂ ਹੈ। ਉਹ ਪੂਰੇ ਦਿਨ ਕੀ ਕਰਦਾ, ਸਵੇਰੇ ਆਰਾਮ ਨਾਲ ਮਸਤੀ ਨਾਲ ਖੜਾ ਹੁੰਦਾ ਹੈ, ਮੱਝਾਂ ਨੂੰ ਪਾਣੀ ਵਾਣੀ ਪਿਲਾ ਕੇ, ਨਵੇਂ ਕੱਪੜੇ ਪਾ ਕੇ, ਨਹਾ ਧੋ ਕੇ ਜਾ ਕੇ ਦੋਸਤਾਂ ਨਾਲ ਗੱਪ ਮਾਰਦਾ, ਕੋਈ ਗਰਾਂ 'ਚ ਹੈ ਉਹਨੂੰ ਮਿਲਦਾ ਹੈ, ਜਾਂ ਫਿਰ ਆਰਾਮ ਦੇ ਨਾਲ ਦਾਰੂ ਵਾਰੂ ਬੈਠ ਕੇ ਪੀਂਦਾ ਦੋਸਤਾਂ ਦੇ ਨਾਲ। ਉੱਥੇ ਗੱਲ ਕਰੀਏ ਅਗਰ ਆਪਾਂ ਲਾਲ ਦੀ, ਤੇ ਲਾਲ ਵਿਚਾਰਾ ਸਵੇਰੇ 7 ਵਜੇ ਖੜਾ ਹੁੰਦਾ ਹੈ, ਜਾਂ ਸੋਰੀ, 7 ਵਜੇ ਨਹੀਂ, ਸਵੇਰੇ ਸਵੇਰੇ ਖੜਾ ਹੋ ਜਾਂਦਾ। ਉਹਨਾਂ ਦਿਨਾਂ ਦੇ ਵਿੱਚ ਬੈਲ ਦੇ ਨਾਲ ਖੇਤੀ ਹੁੰਦੀ ਸੀ ਤੇ ਸਵੇਰੇ ਸਵੇਰੇ ਖੜੇ ਹੋ ਕੇ ਖੇਤੀ ਪਹੁੰਚ ਜਾਂਦਾ ਸੀ। ਪੂਰਾ ਦਿਨ ਉਧਰ ਹੀ ਕੰਮ ਕਰਦਾ ਔਰ ਰਾਤ ਨੂੰ ਕਦੀ ਆਂਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਇਸ ਕਹਾਣੀ ਦੱਸਿਆ ਗਿਆ ਕਿ ਉਹਦੀ ਵਹੁਟੀ ਸੋਚਦੀ ਹੈ ਕਿ ਬਈ ਲਾਲ ਵੀ ਕਦੀ ਨਵੇਂ ਕੱਪੜੇ ਪਾਵੇ, ਕਿਉਂਕਿ ਉਹ 7 ਜਾਂ 10 ਦਿਨ ਬਾਅਦ ਕੋਈ ਨਵਾਂ ਕੱਪੜਾ ਪਾਉਂਦਾ। ਉਹ ਵੀ ਸਰਾਣੇ ਰਾਤੀ ਵਹੁਟੀ ਰੱਖ ਦਿੰਦੇ ਨੂੰ ਪਾ ਲੈਂਦਾ, ਬਾਕੀ ਇੱਕ ਇੱਕ ਕੱਪੜੇ ਦੇ ਵਿੱਚ ਸਾਰੀ ਜ਼ਿੰਦਗੀ, ਯਾਨੀ ਕਿ ਹਫਤਾ ਹਫਤਾ ਕੱਢ ਜਾਂਦਾ। ਹੁਣ ਇਸੇ ਦੱਸਿਆ ਗਿਆ ਕਿ ਦੋਨੋਂ ਭਰਾਵਾਂ ਚੋਂ ਇੱਕ ਭਰਾ ਪੂਰੀ ਮੌਜ ਕਰਦਾ, ਦੂਜਾ ਪਛਦਾ ਰਹਿੰਦਾ, ਲੇਕਿਨ ਇਹ ਘਰ ਚੱਲਦਾ ਰਹਿੰਦਾ ਇਹਨਾਂ ਦਾ, ਤਾਂ ਤੱਕ ਚੱਲਦਾ ਹੈ ਜਦ ਤੱਕ ਕਿਸੇ ਇੱਕ ਬੰਦੇ ਨੂੰ ਦਿੱਕਤ ਨਹੀਂ ਹੁੰਦੀ। ਹੁਣ ਹੁੰਦਾ ਕੀ ਹੈ ਕਿ ਪੂਰੇ ਗ੍ਰਾਂ ਦੇ ਵਿੱਚ ਦੋਨਾਂ ਭਰਾਵਾਂ ਦਾ ਨਾਮ ਸੀ। ਹੁਣ ਹੁੰਦਾ ਕਿ ਦੇਖੋ, ਹੁਣ ਗੱਲ ਆਉਂਦੀ ਜਨਾਨੀਆਂ ਦੀ। ਜਦੋਂ ਲਾਲ ਦੀ ਵਹੁਟੀ ਦਿਆਲ ਨੂੰ ਆਪਣੇ ਘਰ ਘੁੰਮਦਾ ਦੇਖਦੀ ਤਾਂ ਉਹਨੂੰ ਵੀ ਬੜਾ ਦੁੱਖ ਹੁੰਦਾ ਕਿ ਬਈ ਇਹ ਘਰ ਆਂਦਾ ਹੈ, ਕਦੀ ਮੇਰੇ ਨਾਲ ਤੇ ਕੋਈ ਮਦਦ ਕਰਾਂਦਾ ਨਹੀਂ। ਉਹਦੇ ਮਨ 'ਚ ਵੀ ਆਉਂਦੀ ਹੈ ਕਿ ਲਾਲ ਵੀ ਕਦੀ ਘਰ ਆਵੇ ਤੇ ਮੇਰਾ ਨਾਲ ਵੀ ਕੰਮ ਕਰਾਵੇ ਜਾਂ ਫਿਰ ਮੇਰੇ ਕੋਲ ਬੈਠੇ, ਮੈਨੂੰ ਕੱਪੜੇ ਦਵੇਂ ਧੋ ਕੇ ਦਵਾਂ, ਜੋ ਵੀ ਬਈ ਪੱਗਾਂ ਵੱਗਾਂ ਰੰਗ ਕੇ ਦਵਾਂ, ਜੋ ਵੀ ਇੱਕ ਔਰਤ ਦੇ ਜੋ ਅਰਮਾਨ ਹੁੰਦੇ ਨੇ, ਉਹ ਸਾਰੇ ਇਸ ਕਹਾਣੀ ਦੇ ਵਿੱਚ ਕੁਲਵੰਤ ਸਿੰਘ ਵਿਰਕ ਨੇ ਬੜੇ ਵਧੀਆ ਤਰੀਕੇ ਦੇ ਨਾਲ ਦਰਸਾਏ ਨੇ। ਅਗਰ ਆਪਾਂ ਗੱਲ ਕਰੀਏ ਅੱਗੇ ਦੀ, ਅੱਗੇ ਕੀ ਹੁੰਦਾ ਹੈ ਕਿ ਜਦ ਲਾਲ ਕਦੀ ਘਰ ਆਉਂਦਾ ਹੈ ਤੇ ਉਹਦੀ ਜਨਾਨੀ ਉਹਨੂੰ ਸ਼ਿਕਾਇਤ ਵੀ ਕਰਦੀ ਹੈ ਕਿ ਬਈ ਤੂੰ ਹਮੇਸ਼ਾ ਕੰਮ ਵਿੱਚ ਲੱਗਿਆ ਰਹਿੰਦਾ ਹੈ ਤੇ ਦਿਆਲ ਹੈ ਜੋ ਮੌਜ ਮਸਤੀਆਂ ਕਰਦਾ। ਤੇ ਉਹ ਕਹਿੰਦਾ ਕਿ ਮੌਜ ਮਸਤੀ ਕਾਹਦੀ ਕਰਨੀ, ਇਧਰ ਵੀ 100 ਕੰਮ ਹੁੰਦੇ ਨੇ, ਕਦੀ ਪਾਣੀ ਦੀ ਵਾਰੀ ਕਹਿਣੀ ਹੁੰਦੀ, ਕਦੀ ਕੀ। ਕਿਸੇ ਤਰ੍ਹਾਂ ਉਹ ਟਾਲ ਦਿੰਦਾ ਔਰ ਉਹ ਅੱਗੋਂ ਜਦ ਦੇਖਦਾ ਕਿ ਜਨਾਨੀ ਨਹੀਂ ਸਮਝ ਰਹੀ ਤਾਂ ਉਹ ਕਹਿੰਦਾ ਚੱਲ ਅਗਲੀ ਵਾਰ ਮੈਂ ਆ ਜਾਵਾਂਗਾ, ਜਦ ਕਿ ਜਨਾਨੀ ਵੀ ਜਾਣਦੀ ਹੈ ਕਿ ਇਹਨੇ ਆਣਾ ਨਹੀਂ, ਇਹ ਤੇ ਕੇਵਲ ਗੱਲਾਂ ਕਰਦਾ ਹੈ। ਹੁਣ ਗੱਲ ਕਰੀਏ ਤੇ ਇੱਕ ਦਿਨ ਕੀ ਹੁੰਦਾ ਇਸ ਤਰ੍ਹਾਂ ਹੀ ਬਈ, ਕਿਉਂਕਿ ਦਿਆਲ ਹੈ ਇਧਰ ਜੋ ਦਿਆਲ ਹੈ ਉਹ ਪੂਰੀ ਤਰ੍ਹਾਂ ਆਪਣਾ ਰਸੂਖ ਬਣਾਈ ਰੱਖਦਾ ਹੈ ਗ੍ਰਾਂ ਦੇ ਨਾਲ ਜਾਂ ਬੰਦਿਆਂ ਦੇ ਨਾਲ, ਲਾਲ ਵਿਚਾਰਾ ਪਛਦਾ ਰਹਿੰਦਾ। ਇੱਕ ਦਿਨ ਕੀ ਹੁੰਦਾ ਕਿ ਵਾਢੀਆਂ ਤੋਂ ਬਾਅਦ ਲੁਹਾਰਾਂ ਦੇ ਕੁਝ ਮੁੰਡੇ ਨੇ ਜੋ ਜੱਟਾਂ ਤੋਂ ਕਣਕ ਦੀਆਂ ਭਰੀਆਂ ਇਕੱਠੀਆਂ ਕਰ ਰਹੇ ਹੁੰਦੇ ਨੇ। ਲਾਲ ਕਿਸੇ ਦੇ ਘਰ ਬੈਠਾ ਸੀ, ਕਿਸੇ ਜੱਟ ਦੇ, ਤੇ ਉਹ ਉਹਨੂੰ ਪੁੱਛਦਾ ਹੈ ਬਈ ਇੱਕ ਉਹ ਬੰਦਾ ਉਹਨੂੰ ਬੁਲਾ ਕੇ ਪੁੱਛਦਾ ਕਿ ਬਈ ਕਿੱਥੋਂ ਲਿਆਏ ਹੋ? ਤੇ ਦੂਜਾ ਕਹਿ ਦਿੰਦਾ ਕਿ ਬਈ ਇਹ ਤੇ ਅਸੀਂ ਦਿਆਲ ਦੇ ਘਰੋਂ ਲੈ ਕੇ ਆਏ ਹਾਂ। ਇਹ ਗੱਲ ਸੁਣ ਕੇ ਲਾਲ ਨੂੰ ਥੋੜਾ ਅਜੀਬ ਲੱਗਦਾ ਹੈ ਕਿ ਯਾਰ ਕੰਮ ਕਰ ਕਰਕੇ ਮੈਂ ਮਰ ਰਿਹਾ, ਲੇਕਿਨ ਨਾਮ ਹਮੇਸ਼ਾ ਦਿਆਲ ਦਾ ਹੋ ਰਿਹਾ। ਇਧਰ ਖਲਵਾੜਾ ਸ਼ਬਦ ਆਇਆ ਹੈ। ਹੁਣ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਲਾਲ ਨੂੰ ਇਹ ਸੁਣਿਆ ਤਾਂ ਉਹਦਾ ਖੂਨ ਠੰਡਾ ਨਜ਼ਰ ਆਇਆ। ਉਹਨੂੰ ਤੇ ਲੱਗਿਆ ਕਿ ਯਾਰ ਮੈਂ ਤੇ ਪੂਰੀ ਜ਼ਿੰਦਗੀ ਕਮਾ ਕੇ ਮਰ ਗਿਆ, ਯਾਨੀ ਉਹਦੇ ਦਿਮਾਗ 'ਚ ਗੱਲ ਆ ਜਾਂਦੀ ਜੋ ਜਨਾਨੀ ਕਹਿ ਰਹੀ ਹੈ ਉਹ ਸਹੀ ਕਹਿ ਰਹੀ ਹੈ। ਕਿਉਂਕਿ ਹੁਣ ਕੀ ਹੁੰਦਾ ਹੈ ਕਿ ਲਾਲ ਤੈਅ ਕਰਦਾ ਕਿ ਅਸੀਂ ਅੱਡੋ ਅੱਡ ਹੋਵਾਂਗੇ, ਵੱਖਰੇ ਵੱਖਰੇ ਹੋਵਾਂਗੇ, ਕਿਉਂਕਿ ਦਾਣੇ ਤਾਂ ਉਹ ਪਹਿਲੇ ਹੀ ਵੰਡ ਲੈਂਦੇ ਸੀ। ਇਸ ਵਾਰ ਉਹਨਾਂ ਨੇ ਤੂੜੀ, ਮੱਝਾਂ ਵੱਝਾਂ ਸਭ ਜੋ ਵੀ ਚੀਜ਼ਾਂ ਸੀ ਸਭ ਅਲੱਗ-ਅਲੱਗ ਕਰ ਲਿੱਤੀਆਂ। ਹੁਣ ਇਸ ਵਿੱਚ ਕੀ ਹੁੰਦਾ ਹੈ ਕਿ ਇੱਕ ਇਹੋ ਜਿਹੀ ਮੱਝ ਦੀ ਗੱਲ ਹੈ ਜਿਹੜੀ ਦਿਆਲ ਦੇ ਹੱਥ ਤੇ ਪਈ ਹੋਈ ਸੀ, ਉਹਦੀ ਪੱਡੀ ਕੱਟੀ ਕਹਿ ਲਓ, ਉਹ ਮਰ ਚੁੱਕੀ ਸੀ ਤੇ ਉਹਦਾ ਦੁੱਧ ਸੀ ਜੋ ਦਿਆਲ ਹੀ ਕੱਢ ਸਕਦਾ ਸੀ, ਉਹ ਹੁਣ ਲਾਲ ਦੇ ਹਿੱਸੇ ਆ ਗਈ। ਹੁੰਦਾ ਕੀ ਹੈ ਕਿ ਉਹਨੂੰ ਹੁਣ ਦੁੱਧ ਨਾ ਦੇਵੇ ਉਹਨੂੰ। ਲਾਲ ਨੇ ਵੀ ਬੜੀ ਤਰਕੀਬਾਂ ਅਪਣਾਈਆਂ, ਜਿਵੇਂ ਉਹਨੇ ਛੋਲਿਆਂ ਦੇ ਵੰਡ ਵਿੱਚ ਲੂਣ ਘੋਲ ਕੇ ਪਿਲਾਇਆ, ਆਪਣੇ ਹੱਥਾਂ ਦੇ ਨਾਲ ਆਟਾ ਚਰਾਇਆ, ਤਲੀ ਤੇ ਧਾਰਾਂ ਮਾਰ ਕੇ ਉਸਨੂੰ ਚਟਾਈਆਂ। ਧੀਰੇ ਧੀਰੇ ਕਰਦੇ ਜੋ ਮੱਝ ਸੀ ਉਹ ਉਹਦੇ ਨਾਲ ਹਿਲ ਗਈ। ਕਹਿਣ ਦਾ ਮਤਲਬ ਹੈ ਕਿ ਉਹ ਹੁਣ ਲਾਲ ਨੂੰ ਵੀ ਦੁੱਧ ਦੇਣ ਲੱਗ ਗਈ।
ਲੇਕਿਨ ਸਿਸਟਮ ਇਹ ਹੈ ਕਿ ਅਗਰ ਇਸ ਲੈਸਨ ਦੇ ਉੱਪਰ ਦੇਖੀਏ ਤੇ ਮੱਝ ਦਾ ਤੇ ਲਾਲ ਦਾ ਤੇ ਪਿਆਰ ਬਣ ਗਿਆ, ਲੇਕਿਨ ਦੋਨਾਂ ਭਰਾਵਾਂ ਦੀ ਧੀਰੇ ਧੀਰੇ ਖੁੰਦਕਬਾਜੀ ਹੋਣ ਲੱਗੀ। ਖੇਤ ਕੋਲ ਕੋਲ ਸੀ, ਇਸ ਲਈ ਇੱਕ ਦੂਜੇ ਦੇ ਡੰਗਰ ਖੁੱਲ ਕੇ ਚਲੇ ਜਾਂਦੇ। ਜਿਵੇਂ ਇਸ ਰਚਨਾ ਦੱਸਿਆ ਗਿਆ ਇੱਕ ਵਾਰ ਬਈ ਇਹਨਾਂ ਦੇ ਡੰਗਰ ਖੁੱਲ ਜਾਂਦੇ, ਜਿਵੇਂ ਦਿਆਲ ਦੀ ਪੱਡੀ ਖੁੱਲ ਕੇ ਉਹਦੇ ਗੋਗਲੂਆਂ 'ਚ ਵੜ ਜਾਂਦੀ ਹੈ ਤੇ ਉਹ ਉਹਨੂੰ ਲਾਂਭਾ ਦੇ ਦਿੰਦਾ ਹੈ ਕਿ ਬਈ ਤੂਨੇ ਬਈ ਮੇਰੇ ਗੋਗਲੂ ਬਰਸੀਨ ਟਾਈਪ ਵਿੱਚ ਨਿਆਰ ਹੁੰਦਾ, ਬਈ ਸਾਰਾ ਮੇਰਾ ਉਹ ਖਰਾਬ ਕਰ ਗਈ। ਇਸ ਤਰ੍ਹਾਂ ਹੀ ਇੱਕ ਦਿਨ ਉਹਦੀ ਘੋੜੀ ਖੁੱਲ ਜਾਂਦੀ ਹੈ, ਉਹਦਾ ਨਰਮਾ ਖਰਾਬ ਕਰ ਜਾਂਦੀ ਹੈ ਤੇ ਉੱਪਰੋਂ ਲਾਲ ਵੀ ਕਹਿ ਦਿੰਦਾ ਕਿ ਬਈ ਘੋੜੀ ਤਾਂ ਨਰਮਾ ਚਰਦੀ ਨਹੀਂ, ਕਪਾਹ ਚਰਦੀ ਨਹੀਂ। ਲੇਕਿਨ ਦਿਆਲ ਸੋਚਦਾ ਕਿ ਯਾਰ ਕਪਾਹ ਤੇ ਪੈਸਿਆਂ ਵਾਲੀ ਫਸਲ ਹੈ, ਜਦ ਕਿ ਗੋਗਲੂ ਤੇ ਕੀ ਹੈ ਬਈ ਕਿਸਾਂ ਦੇ ਪੱਠੇ ਹੀ ਨੇ। ਇਸ ਤਰ੍ਹਾਂ ਗੱਲਾਂ ਵੱਧਦੀਆਂ ਰਹਿੰਦੀਆਂ ਨੇ ਛੋਟੀ ਮੋਟੀ ਗੱਲਾਂ ਤੇ। ਇਸ ਤੋਂ ਬਾਅਦ ਕੀ ਹੁੰਦਾ ਕਿ ਇੱਕ ਦਿਨ ਬਰਸਾਤ ਪੈਂਦੀ ਹੈ। ਦਿਆਲ ਕੋਲ ਤੇ ਪੱਕਾ ਘਰ ਹੀ ਸੀ, ਉਹਨੇ ਉਧਰ ਆਰਾਮ ਨਾਲ ਰਹਿ, ਲੇਕਿਨ ਲਾਲ ਦੇ ਕੋਲ ਘਰ ਨਹੀਂ ਸੀ, ਇਸ ਲਈ ਉਹ ਕੀ ਕਰਦਾ ਕਿ ਇੱਕ ਸੈਤੂਤ ਦੇ ਥੱਲੇ ਆਪਣੇ ਆਪ ਨੂੰ ਛੁਪਾਉਂਦਾ। ਉਹ ਦਿਆਲ ਦੇ ਘਰ ਜਾਣਾ ਨਹੀਂ ਚਾਹੁੰਦਾ ਕਿਉਂਕਿ ਉਹ ਸੋਚਦਾ ਕਿ ਕਿਉਂ ਮੈਂ ਆਪਣਾ ਨੱਕ ਨੀਵਾਂ ਕਰਾਂ। ਤੇ ਪਿੰਡ ਵਿੱਚ ਗੱਲ ਫੈਲ ਜਾਂਦੀ ਕਿ ਉੱਤੇ ਬਗਲੇ ਨਹਾਉਂਦੇ ਰਹੇ ਤੇ ਹੇਠਾਂ ਲਾਲ ਨਹਾਉਂਦਾ ਰਿਹਾ, ਕਿਉਂਕਿ ਉਸੀ ਪੇੜ ਦੇ ਉੱਤੇ ਜੋ ਤੂਤ ਸੀ, ਸੈਤੂਤ ਸੀ, ਉਹਦੇ ਉੱਤੇ ਬਗਲਿਆਂ ਦਾ ਘਰ ਵੀ ਸੀ। ਇਸ ਉਮੀਦ ਤੋਂ ਪਿੱਛੇ ਲੋਕਾਂ 'ਚ ਗੱਲਾਂ ਹੋ ਗਈਆਂ ਕਿ ਹੁਣ ਦੋਨਾਂ ਭਰਾਵਾਂ 'ਚ ਲੜਾਈ ਹੋਏਗੀ ਤੇ ਲੋਕ ਆਪਸ ਵਿੱਚ ਗੱਲਾਂ ਕਰਦੇ, ਕੋਈ ਕਹਿੰਦਾ ਲਾਲ ਮਾਰੇਗਾ, ਕੋਈ ਕਹਿੰਦਾ ਦਿਆਲ ਮਾਰੇਗਾ, ਯਾਨੀ ਕਿ ਜੋ ਵੀ ਗ੍ਰਾਮ ਵਾਲਿਆਂ 'ਚ ਜੋ ਆਪਸੀ ਗੱਲਾਂ ਹੁੰਦੀਆਂ ਨੇ ਉਹ ਗੱਲਾਂ ਚੱਲਦੀਆਂ ਨੇ। ਧੀਰੇ ਧੀਰੇ ਗੱਲ ਲਾਲ ਦੀ ਵਹੁਟੀ ਤੱਕ ਪਹੁੰਚਦੀ ਹੈ ਤੇ ਉਹ ਆਪਣੇ ਘਰ ਵਾਲਿਆਂ ਨੂੰ ਸਮਝਾਉਂਦੀ ਹੈ ਕਿ ਬਈ ਥੋੜਾ ਬਚ ਕੇ ਰਹੀਂ, ਮੈਂ ਸੁਣਿਆ ਕਿ ਬਈ ਉਹ ਤੇਰੇ ਨਾਲ ਲੜਨ ਨੂੰ ਫਿਰਦਾ ਹੈ। ਹੁਣ ਲਾਲ ਵੀ ਆਪਣੀ ਧੌਂਸ ਜਮਾਉਂਦਾ ਕਿ ਮੇਰੇ ਗਲ ਪੈ ਕੇ ਮਰਨਾ ਹੈ ਉਸ, ਉਹ ਮੇਰੇ ਸਾਹਮਣੇ ਬੋਲ ਨਹੀਂ ਸਕਦਾ। ਕੁੱਲ ਮਿਲਾ ਕੇ ਹੈ ਕਿ ਦੋਨੋਂ ਇੱਕ ਦੂਜੇ ਨੂੰ ਆਪਣੇ ਆਪ ਨੂੰ ਉੱਚਾ ਦੱਸਦੇ ਨੇ। ਹੁਣ ਕੀ ਹੁੰਦਾ ਹੈ ਕਿ ਇੱਕ ਦਿਨ ਹੁੰਦਾ ਕੀ ਹੈ ਕਿ ਨਵੀਂ ਕਣਕ ਬੀਜਣ ਤੋਂ ਪਹਿਲਾਂ ਜਦ ਵਿਚਾਰਾ ਦਿਆਲ ਹੈ ਉਹ ਕੀ ਕਰਦਾ ਹੈ ਕਿ ਆਪਾਂ ਜਿਹਨੂੰ ਰੂੜੀ ਜਾਂ ਕੂੜੀ ਕਹਿੰਦੇ ਆ, ਉਹ ਸੱਟਣ ਜਾਂਦਾ ਹੈ ਖੇਤੀ 'ਚ, ਤਾਂ ਲਾਲ ਡਾਂਗ ਲੈ ਕੇ ਖੜਾ ਹੋ ਜਾਂਦਾ ਔਰ ਉਹਨੂੰ ਆਪਣੇ ਖੇਤੀ ਚੋਂ ਨਿਕਲਣ ਨਹੀਂ ਦਿੰਦਾ। ਉਹ ਵੀ ਫਿਰ ਸ਼ਰਾਫਤ ਨਾਲ ਪਿੱਛੇ ਹੋ ਜਾਂਦਾ, ਉਹ ਸੋਚਦਾ ਕੀ ਲੜਨਾ, ਵੱਡਾ ਭਰਾ ਹੈ। ਲੇਕਿਨ ਲਾਲ ਇਸ ਲੈਸਨ ਦੇ ਆਧਾਰ ਤੇ ਸ਼ਰਾਫਤ ਦਾ ਗਲਤ ਫਾਇਦਾ ਉਠਾਉਂਦਾ, ਆ ਕੇ ਰਾਤੀ ਆਪਣੀ ਜਨਾਨੀ ਨੂੰ ਵੀ ਗੱਲਾਂ ਦੱਸਦਾ ਕਿ ਦੇਖ ਬਈ ਮੈਨੇ ਦੇਖ ਭਗਵਾਨ ਨੇ ਮੈਨੇ ਕਿੰਨੀ ਕਰਾਮਾਤ ਕੀਤੀ, ਅੱਜ ਤਾਂ ਆਪਣੇ ਤੋਂ ਡਰ ਗਿਆ ਲਾਲ। ਜੋ ਵੀ ਲੰਬੀ ਲੰਬੀ ਗੱਪਾਂ ਨੇ ਜੋ ਫੈਂਕਦਾ ਉਹ। ਹੁਣ ਹੁੰਦਾ ਕੀ ਹੈ, ਇੱਕ ਦਿਨ ਲਾਲ ਆਪਣੀ ਘੋੜੀ ਤੇ ਚੜ੍ਹ ਕੇ ਗਰਾਂ ਦਾ ਤੇ ਰਾਹ ਦੇ ਵਿੱਚ ਖਾਲ ਦੇ ਉੱਤੇ, ਖਾਲ ਹੁੰਦੀ ਜਿੱਥੇ ਪਾਣੀ ਵਾਣੀ ਪਿਲਾਉਂਦੇ ਨੇ, ਪੁਰਾਣੇ ਜ਼ਮਾਨੇ 'ਚ ਹੁੰਦੀਆਂ ਸੀ, ਅੱਜ ਕੱਲ੍ਹ ਪੰਜਾਬ ਵਿੱਚ ਵੀ ਆਮ ਨੇ, ਲੇਕਿਨ ਆਪਣੇ ਰਾਜਸਥਾਨ 'ਚ ਇਹ ਚੀਜ਼ਾਂ ਨਹੀਂ ਮਿਲਦੀਆਂ ਅੱਜ ਕੱਲ੍ਹ, ਕਿਉਂਕਿ ਬੋਰਾਂ ਤੋਂ ਪਾਣੀ ਨੇ ਤੇ ਕਿਤੇ ਬਣੀ ਮਿਲ ਜਾਏ ਤੇ ਮਿਲ ਜਾਏ। ਉਹ ਕੀ ਕਰਦਾ ਹੈ ਕਿ ਦਿਆਲ ਇੱਕ ਆਦਮੀ ਨਾਲ ਦਾਰੂ ਪੀ ਰਿਹਾ ਹੁੰਦਾ, ਸ਼ਰਾਬ ਪੀ ਰਿਹਾ ਹੁੰਦਾ ਤੇ ਉਹਨਾਂ ਦੇ ਕੋਲੋਂ ਜਿਸ ਤਰ੍ਹਾਂ ਹੀ ਲਾਲ ਨਿਕਲਦਾ ਤੇ ਉਹਨਾਂ ਨੂੰ ਘੋੜੀ ਨੂੰ ਪਾਣੀ ਪਿਲਾਉਣਾ ਆਉਂਦਾ ਹੈ ਤੇ ਲਾਲ ਦੇ ਹੱਥ ਵਿੱਚ ਕੇਵਲ ਇੱਕ ਗੜਵਾ ਸੀ ਤੇ ਉਹ ਕਹਿੰਦਾ ਕਿਹੜਾ ਹੈ? ਦਿਆਲ ਨੇ ਜਰਾ ਲਮਕਾ ਕੇ ਕਿਹਾ ਮੈਂ ਆ ਲਾਲ। ਲਾਲ ਆਗੂ ਤਗੜਾ ਹੋ ਕੇ ਕਹਿੰਦਾ ਤੇ ਆਪਣੀ ਘੋੜੀ ਨੂੰ ਚੇ ਚੇ ਤਰਿਉ ਤਰਿਉ ਕਰਕੇ ਉਹਨੂੰ ਪਾਣੀ ਵਾਣੀ ਪਿਲਾਉਣ ਲੱਗ ਜਾਂਦਾ।
ਲਾਲ ਆਪਣੇ ਮਨ ਵਿੱਚ ਸੋਚਦਾ ਕਿ ਆ ਜਾਓ, ਮੈਂ ਖੜ੍ਹਾ ਆਂ, ਜਿਹੜਾ ਆਇਆ ਤੇ ਮੈਂ ਸਿਰ ਤੇ ਗੜਵਾ ਮਾਰੂੰ। ਆ ਕੇ ਫਿਰ ਉਹੀਓ ਗੱਲ, ਉਹੀਓ ਜਨਾਨੀ ਨੂੰ ਗੱਲ ਦੱਸਦਾ। ਜਨਾਨੀ ਨੂੰ ਗੱਲ ਦੱਸਦਾ ਤਾਂ ਜਨਾਨੀ ਨੂੰ ਵੀ ਫਖਰ ਹੋ ਜਾਂਦਾ ਕਿ ਵਾਹ, ਕਿਆ ਬਾਤ ਹੈ ਕਿ ਬਈ ਮੇਰਾ ਘਰ ਵਾਲਾ ਕਿੰਨਾ ਸਮਝਦਾਰ ਹੈ। ਇਹ ਜਨਾਨੀ ਵੀ ਤਾਂ ਦਿਮਾਗ ਇਤਨਾ ਹੀ ਨਹੀਂ, ਮੇਰੇ ਵਰਗਾ ਕੰਨ ਤੇ ਮਾਰੇ ਲਾਲ ਦੇ ਦੋ ਥਪੇੜੇ ਔਰ ਕਹੇ ਕਿ ਕਿਉਂ ਫਾਲਤੂ ਦੇ ਪੰਗੇ ਲੈਂਦਾ ਹੈ। ਪਰ ਚਲੋ ਕੋਈ ਨਹੀਂ, ਇਹ ਤੇ ਉਹਨਾਂ ਦੀ ਆਪਸੀ ਗੱਲ ਸੀ। ਆਪਣੇ ਚੋਰੀ ਦੀ ਕਹਾਣੀ ਦੇ ਪਾਤਰ ਵਿੱਚ ਬਹੁਤ ਫਰਕ ਹੈ। ਅੱਗੇ ਚੱਲਦਾ ਹੈ ਕਿ ਲਾਲ ਹੁਣ ਬਹੁਤ ਖੁਸ਼ ਹੈ, ਕਿਉਂਕਿ ਉਹਨੂੰ ਇਹ ਕਿ ਬਈ ਹੁਣ ਮੇਰੇ ਤੋਂ ਮੇਰਾ ਭਰਾ ਹੈ ਜੋ ਡਰਨ ਲੱਗਿਆ। ਫਿਰ ਕੀ ਹੁੰਦਾ ਹੈ ਕਿ ਇੱਕ ਦਿਨ ਰਾਤ ਨੂੰ ਬਰਸਾਤ ਹੋ ਜਾਂਦੀ ਹੈ। ਬਰਸਾਤ ਦੇ ਸਵੇਰੇ ਕਿਣਮਿਣ ਚੱਲਦੀ ਹੈ ਤੇ ਲਾਲ ਥੋੜਾ ਆਲਸ ਕਰ ਜਾਂਦਾ ਹੈ ਕਿ ਯਾਰ, ਮੱਝ ਦਾ ਦੁੱਧ ਅਜੇ ਨਹੀਂ ਟਾਈਮ ਨਾਲ ਕੀ ਕੱਢਣਾ, ਕੱਢ ਲਵਾਂਗੇ। ਇਸ ਦੇ ਕਾਰਨ ਕੀ ਹੁੰਦੀ ਹੈ, ਮੱਝ ਪੁਟਾ ਜਾਂਦੀ ਹੈ ਕਿੱਲਾ, ਖੂੰਟਾ ਪੁਟਾ ਜਾਂਦੀ ਹੈ। ਹੁਣ ਕਿੱਲਾ ਪਟਾਉਣ ਤੋਂ ਬਾਅਦ ਜਦੋਂ ਵਾਪਿਸ ਉਹਨੂੰ ਸਵੇਰੇ ਲੱਭ ਕੇ ਲਿਆਂਦਾ ਹੈ ਤੇ ਦੇਖਦਾ ਹੈ ਕਿ ਉਹਦਾ ਪਸਮਾ ਹੈ ਜੋ ਉਹ ਢਿੱਲਾ ਹੈ, ਭਾਵ ਉਹਦਾ ਦੁੱਧ ਕਿਸੇ ਨੇ ਕੱਢ ਲਿਆ ਹੈ। ਲਾਲ ਸਮਝ ਜਾਂਦਾ ਹੈ ਕਿ ਦਿਆਲ ਤੋਂ ਇਲਾਵਾ ਇਹਦਾ ਦੁੱਧ ਕੋਈ ਨਹੀਂ ਕੱਢ ਸਕਦਾ। ਲੇਕਿਨ ਹੁਣ ਉਹ ਸੋਚਦਾ ਹੈ ਕਿ ਯਾਰ, ਅਗਰ ਆਪਣੀ ਵਹੁਟੀ ਨੂੰ ਕਹਾਂ ਤੇ ਉਹਨੇ ਕਲੇਸ਼ ਪਾ ਦੇਣਾ, ਕੀਤਾ ਕੀ ਜਾਵੇ। ਉਹ ਸੋਚਦਾ ਹੈ ਕਿ ਅਗਰ ਮੈਂ ਜਾ ਕੇ ਦਿਆਲ ਨੂੰ ਜਾ ਕੇ ਸ਼ਿਕਾਇਤ ਕਰਾਂ ਤੇ ਦਿਆਲ ਦੇ ਘਰ ਉਹਦੇ ਸਾਲੇ ਆਏ ਹੁੰਦੇ ਨੇ, ਬਈ ਉਹ ਕਿਤੇ ਲੜਨ ਨੂੰ ਨਾ ਪੈ ਜਾਣ, ਗੱਲ ਵਧ ਨਾ ਜਾਵੇ, ਔਰ ਅਗਰ ਜਨਾਨੀ ਨੂੰ ਪਤਾ ਚੱਲ ਗਿਆ ਤੇ ਉਹਨੇ ਕਲੇਸ਼ ਪਾ ਦੇਣਾ। ਤੇ ਉਹਨੂੰ ਇੱਕ ਤਰਕੀਬ ਆਉਂਦੀ ਹੈ। ਉਹ ਦੇਖਦਾ ਹੈ ਕਿ ਜਗ੍ਹਾ ਜਗ੍ਹਾ ਤੇ ਪਾਣੀ ਦੇ ਛੋਟੇ ਛੋਟੇ ਛੱਪੜੀਆਂ ਪਈਆਂ ਨੇ, ਭਾਵ ਖੱਡੇ ਹੋਏ ਪਏ ਨੇ, ਉਹਨਾਂ 'ਚ ਪਾਣੀ ਡੁੱਲਿਆ ਪਿਆ। ਉਹ ਸੋਚਦਾ ਕਿਉਂ ਨਾ ਮੈਂ ਇਹਦਾ ਦੁੱਧ ਡੋਲ੍ਹ ਦੇਵਾਂ, ਜਿੰਨਾ ਵੀ ਹੈ, ਮੁਸ਼ਕਿਲ ਤੋਂ ਮੁਸ਼ਕਿਲ ਅੱਧੀ ਗੜਵੀ ਦੁੱਧ ਨਿਕਲਦਾ। ਉਹ ਕਹਿੰਦਾ ਕਿ ਮੈਂ ਇਸ ਨੂੰ ਡੋਲ੍ਹ ਦੇਵਾਂ ਤੇ ਡੁੱਲੇ ਦੁੱਧ ਦਾ ਕਿਸੇ ਨੂੰ ਪਤਾ ਨਹੀਂ ਚੱਲਦਾ। ਉਹ ਇਸੀ ਤਰ੍ਹਾਂ ਕਰਦਾ ਹੈ ਕਿ ਦੁੱਧ ਡੋਲ੍ਹ ਦਿੰਦਾ ਹੈ ਤੇ ਆ ਕੇ ਜਨਾਨੀ ਨੂੰ ਕਹਿੰਦਾ ਕਿ ਦੁੱਧ ਤਾਂ ਡੁਲਾ ਦਿੱਤਾ ਇਸ ਪੀੜ ਜੋਗੀ ਨੇ। ਉਹ ਜਨਾਨੀ ਕਹਿੰਦੀ, ਹਾਏ, ਕਿਵੇਂ ਡੁਲਾ ਦਿੱਤਾ? ਔਰਤਾਂ ਦੇ ਹੁੰਦੇ ਨੇ ਗੱਲਾਂ। ਜਦੋਂ ਉਹ ਜਾ ਕੇ, ਲੇਕਿਨ ਔਰਤ ਦੀ ਇੱਕ ਆਦਤ ਹੁੰਦੀ ਹੈ ਕਿ ਉਹ ਹਰ ਕੰਮ ਨੂੰ ਆਪਣੇ ਅੱਖਾਂ ਨਾਲ ਦੇਖਣਾ ਚਾਹੁੰਦੀ। ਉਹ ਜਾ ਕੇ ਜਦ ਦੇਖਦੀ ਹੈ ਕਿ ਬਈ ਮੱਝ ਨੇ ਕੀ ਕੀਤਾ, ਉਸ ਤੋਂ ਪਹਿਲੇ ਉਹਨੂੰ ਕਹਿੰਦੀ ਹੈ ਆਪਣੇ ਘਰ ਵਾਲੇ ਨੂੰ ਕਿ ਉਹਦੀ ਲੱਤਾਂ ਤੋੜ ਦਿੰਦਾ, ਫਲਾਣ ਜੋ ਵੀ ਚੀਜ਼ ਹੈ। ਲੇਕਿਨ ਜਾ ਕੇ ਜਦੋਂ ਦੇਖਦੀ ਹੈ ਤਾਂ ਕਹਿੰਦੀ, ਉਹ ਜਾ ਕੇ ਦੇਖਦੀ ਹੈ ਤੇ ਕਹਿੰਦੀ ਹੈ, ਹਾਂ, ਕਿੰਨਾ ਦੁੱਧ ਸੀ, ਛੱਪੜ ਲੱਗਾ ਹੋਇਆ ਦੁੱਧ ਦਾ। ਇਹ ਕਹਿ ਕੇ ਲਾਲ ਹੈ ਜੋ ਉਹਦੇ ਮਨ ਦੀ ਤਸੱਲੀ ਹੋ ਜਾਂਦੀ ਹੈ। ਤੇ ਇਹ ਸੀ ਕੁਲਵੰਤ ਸਿੰਘ ਵਿਰਕ ਦਾ ਪਾਠ ਦੁੱਧ ਦਾ ਛੱਪੜ। ਇਸ ਪਾਠ ਦੇ ਵਿੱਚ ਬਹੁਤ ਹੀ ਵਧੀਆ ਗੱਲ ਦਿੱਤੀ ਗਈ ਹੈ ਦੋਨੋਂ ਭਰਾਵਾਂ ਦੀ। ਇਹਦੇ 'ਚ ਵੀ ਦੋਨੋਂ ਭਰਾਵਾਂ ਬਾਰੇ ਗੱਲ ਕੀਤੀ ਗਈ ਹੈ, ਲਾਲ ਤੇ ਦਿਆਲ ਦੇ ਬਾਰੇ। ਦੋਨੋਂ ਚਾਚੇ ਤਾਏ ਦੇ ਪੁੱਤਰ ਸੀ। ਔਰ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਆਪਸੀ ਭਾਈਚਾਰੇ ਨਾਲ ਮਿਲ ਕੇ ਰਹਿਣਾ ਚਾਹੀਦਾ, ਛੋਟੀ ਛੋਟੀ ਗੱਲਾਂ ਤੇ ਵਾਧੂ ਗੱਲਾਂ ਨਹੀਂ ਵਧਾਉਣੀ ਚਾਹੀਦੀਆਂ ਔਰ ਜਿੰਨਾ ਹੋ ਸਕੇ ਦਿਮਾਗ ਦਾ ਉਪਯੋਗ ਕਰਨਾ ਚਾਹੀਦਾ। ਫਿਰ ਮਿਲਾਂਗੇ ਅਗਲੀ ਵਾਰ ਅਗਲੇ ਪਾਠ ਦੇ ਵਿੱਚ, ਅਗਲੀ ਕਹਾਣੀ ਦੇ ਵਿੱਚ। ਤਾਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।